ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਪਿਛਲੇ ਦਿਨੀ ਸਹੁਰਾ ਪਰਿਵਾਰ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ ਨਵਦੀਪ ਕੌਰ ਦੀ ਤੇ ਮਾਮਲਾ ਜਿਹੜਾ ਬਹੁਤ ਜ਼ਿਆਦਾ ਗਰਮਾ ਜਾਂਦਾ ਤੇ FIR ਵੀ ਦਰਜ ਹੁੰਦੀ ਹੈ, ਪਰ ਉਸ ਦੇ ਵਿੱਚ ਕਿਤੇ ਨਾ ਕਿਤੇ ਕੁਝ ਕਮੀਆਂ ਰਹਿੰਦੀਆਂ ਨੇ ਕਿ ਕਾਰਨ ਕੀ ਬਣਿਆ ਉਸ ਕੁੱਟਮਾਰ ਦਾ। CCTV footage ਸਾਹਮਣੇ ਆਉਂਦੀ ਹੈ ਤਾਂ ਪਤਾ ਚੱਲਦਾ ਵੀ ਕਿੰਨੀ ਬੇਰਹਿਮੀ ਦੇ ਨਾਲ ਇੱਕ ਲੜਕੀ ਨੂੰ, ਔਰਤ ਨੂੰ ਜਿਹੜਾ ਸਹੁਰਾ ਪਰਿਵਾਰ ਵੱਲੋਂ ਕੁੱਟਿਆ ਜਾ ਰਿਹਾ। ਸਾਡੇ ਨਾਲ ਨਵਦੀਪ ਕੌਰ ਹੈ ਤੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨੇ। ਤਾਂ ਹਾਲ ਦੇਖ ਸਕਦੇ ਹੋ, ਸਿਵਲ ਹਸਪੀਟਲ ਦੀਆਂ ਤਸਵੀਰਾਂ ਨੇ, ਮਾਨਸਾ ਦੇ ਸਿਵਲ ਹਸਪੀਟਲ ਮੌਜੂਦ ਆ। ਗੱਲਬਾਤ ਵੀ ਕਰਾਂਗੇ, ਜਾਣਦੇ ਹਾਂ ਨਵਦੀਪ ਤੋਂ ਵੀ ਅਸਲ ਦੇ ਵਿੱਚ ਹੋਇਆ ਕੀ ਸੀ। ਨਵਦੀਪ, ਕੀ ਗੱਲ ਹੋਈ ਸੀ ਸਾਰੀ? ਜਿਹੜਾ CCTV ਦੇ ਵਿੱਚ ਨਜ਼ਰ ਆ ਰਿਹਾ ਉਹ ਅਸਲ ਦੇ ਵਿੱਚ ਵਾਕਿਆ ਕੀ ਹੋਇਆ ਸੀਗਾ?
ਸਰ, ਇਹ ਮੈਨੂੰ ਪਹਿਲਾਂ ਹੀ ਘਰ ਤੋਂ ਕੱਢਣਾ ਚਾਹੁੰਦੇ ਸੀਗੇ ਜੀ।
ਅੱਛਾ।
ਤੇ ਮੇਰੇ ਸਹੁਰਾ ਫੈਮਿਲੀ ਮੈਨੂੰ ਲਾਈਕ ਨਹੀਂ ਕਰਦੇ ਕਿ ਮੇਰੇ ਹਸਬੈਂਡ ਐਕਸਪਾਇਰ ਹੋਏ ਵੇ ਆ ਜੀ, ਤੇ ਉਹਨਾਂ ਨੂੰ ਆਏਂ ਆ ਵੀ ਇਹ ਕਿਸੇ ਨਾ ਕਿਸੇ ਤਰ੍ਹਾਂ ਘਰੋਂ ਨਿਕਲ ਜੇ ਜੀ। ਉਹ ਕਬਜ਼ਾ ਕਰਨਾ ਚਾਹੁੰਦੇ ਆ, ਜਦ ਕਿ ਮੈਂ 12 ਸਾਲਾਂ ਤੋਂ ਉਸ ਘਰ ਦੇ ਵਿੱਚ ਰਹਿ ਰਹੀ ਹਾਂ ਜੀ। ਕੱਲ੍ਹ ਉਹ ਕੁਝ ਅਣਪਛਾਤੇ ਬੰਦਿਆਂ ਨੂੰ ਲੈ ਕੇ, ਮੇਰੇ ਸਹੁਰਾ ਸਾਹਿਬ, ਸੱਸ, ਨਨਾਣ, ਨੰਦੋਈ ਆ, ਉਹਨਾਂ ਦਾ ਬੇਟਾ ਤੇ ਨਣਦ ਦਾ ਬੇਟਾ, ਯਾਨੀ ਕਿ ਅਣਪਛਾਤੇ ਬੰਦਿਆਂ ਨੂੰ ਲੈ ਕੇ ਆਏ ਆ। ਉਹਨਾਂ ਨੇ ਪੌੜੀ ਲਾ ਕੇ ਕੰਧ ਪਾਰ ਕੀਤੀ ਆ, ਜਿੰਦੇ ਤੋੜੇ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਵੀ ਹੱਥੋਂ ਪਾਈ ਕੀਤੀ ਆ ਤੇ ਉਸ ਤੋਂ ਬਾਅਦ ਮੇਰੇ ਨੰਦੋਈਏ ਨੇ ਤੇ ਮੇਰੇ ਸਹੁਰਾ ਸਾਹਿਬ ਨੇ ਮੈਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਵੀ ਬਹੁਤ ਜ਼ਿਆਦਾ ਆ ਜੀ।
ਉਸ ਵੀਡੀਓ ਦੇ ਵਿੱਚ ਇੱਕ ਚੀਜ਼ ਨਜ਼ਰ ਆਉਂਦੀ ਹੈ ਵੀ ਪਹਿਲਾਂ ਕੋਈ ਗੱਲਬਾਤ ਚੱਲ ਰਹੀ ਹੈ, ਗੱਲ ਕੀ ਹੁੰਦੀ ਹੈ, ਉਹ ਸ਼ੁਰੂ ਕਿੱਥੋਂ ਹੁੰਦੀ ਹੈ ਗੱਲ? ਕਿਉਂਕਿ ਉਹਦੇ ਵਿੱਚ ਸਾਫ਼ ਨਜ਼ਰ ਆ ਰਿਹਾ ਵੀ ਕੁਰਸੀ ਦਿੱਤੀ ਜਾਂਦੀ ਹੈ ਬੈਠਣ ਦੇ ਲਈ, ਤੇ ਗੱਲ ਕੀ ਹੋ ਰਹੀ ਸੀ ਉਸ ਸਮੇਂ?
ਕੁਰਸੀ ਦਾ ਮੈਨੂੰ ਕੁਛ ਨਹੀਂ ਪਤਾ, ਮੈਂ ਉਹਨਾਂ ਨੂੰ ਦੇਖ ਰਹੀ ਸੀਗੀ, ਬਟ ਉਹ ਕਬਜ਼ਾ ਕਰਨ ਦੇ ਤੌਰ ਤੇ ਆਏ ਸੀ। ਉਹਨਾਂ ਨੂੰ ਆਏਂ ਸੀ ਵੀ ਕੋਈ ਨਾ ਕੋਈ ਇੱਥੇ ਬੈਠੇ। ਉਹ ਆਪਦੀ ਪੂਰੀ ਤਿਆਰੀ ਨਾਲ ਆਏ ਸੀਗੇ ਜੀ ਮੈਨੂੰ ਘਰੋਂ ਕੱਢਣ ਵਾਸਤੇ।
ਅੱਛਾ, ਘਰ ਦੇ ਵਿੱਚ ਤੁਹਾਡੇ ਨਾਲ ਕੌਣ-ਕੌਣ ਮੌਜੂਦ ਸੀ ਉਸ?
ਉਸ ਟਾਈਮ ਕੋਈ ਨਹੀਂ ਸੀ, ਮੇਰੇ ਮੰਮਾ ਮੇਰੇ ਕੋਲੇ ਰਹਿੰਦੇ ਆ, ਬਟ ਉਹ ਨਾ ਮੈਡੀਸਨ ਲੈਣ ਗਏ ਹੋਣੇ ਸੀ ਤੇ ਮੈਂ ਇਕੱਲੀ ਸੀ ਘਰ ਦੇ ਵਿੱਚ।
ਅੱਛਾ, ਪਰਿਵਾਰ 'ਚ ਕੌਣ-ਕੌਣ ਹੈ ਤੇ ਕਿੰਨੇ ਸਮੇਂ ਪਹਿਲਾਂ ਜਿਹੜਾ ਵਿਆਹ ਹੋਇਆ ਸੀ ਤੁਹਾਡਾ?
ਮੈਂ 12 ਸਾਲ ਤੋਂ ਇੱਥੇ ਮੈਰਿਡ ਆ ਜੀ, ਮੇਰੀ ਬੇਟੀ ਮੈਰਿਡ ਆ ਜੀ ਤੇ ਮੈਂ ਇਕੱਲੀ ਰਹਿੰਦੀ ਆ। ਮੇਰੇ ਹਸਬੈਂਡ ਰਹਿੰਦੇ ਹੁੰਦੇ ਸੀ ਤੇ ਉਹ ਹੁਣ 9 ਮਹੀਨਿਆਂ ਤੋਂ ਐਕਸਪਾਇਰ ਆ ਜੀ।
ਅੱਛਾ, ਆਉਣ ਸਾਰ ਹੀ ਕੁੱਟਮਾਰ ਸ਼ੁਰੂ ਕੀਤੀ? ਕੋਈ ਗੱਲ ਵੀ ਪਹਿਲਾਂ ਉਸ ਦੇ ਵਿੱਚ ਨਜ਼ਰ ਆ ਰਿਹਾ ਕੋਈ ਗੱਲ ਚੱਲ ਰਹੀ ਹੈ, ਕਿਸ ਵਿਸ਼ੇ ਤੇ ਗੱਲ ਹੋ ਰਹੀ ਸੀ ਉਹ?
ਉਹ ਬਸ ਇਹ ਕਹਿ ਰਹੇ ਸੀ ਵੀ ਤੂੰ ਘਰੋਂ ਨਿਕਲ, ਮੈਂ ਗਈ ਨਹੀਂ ਜੀ ਤੇ ਤਾਂ ਕਰਕੇ ਉਹ ਕੁੱਟਮਾਰ ਕਰਨ ਲੱਗ ਪਏ ਜੀ। ਉਹ ਕਹਿੰਦੇ ਵੀ ਅਸੀਂ ਆਉਂਦੇ ਹਾਂ, ਤੂੰ ਗੇਟ ਨਹੀਂ ਖੋਲ੍ਹਦੀ, ਜਦ ਕਿ ਗੇਟ ਤਾਂ ਓਪਨ ਹੁੰਦੇ ਆ ਹਰ ਟਾਈਮ। ਉਹ ਜ਼ੋਰ ਜ਼ਬਰਦਸਤੀ ਦੇ ਨਾਲ ਯਾਨੀ ਕਿ ਮੈਨੂੰ ਤੰਗ ਪਰੇਸ਼ਾਨ ਕਰਦੇ ਆ ਜੀ ਬਹੁਤ ਜ਼ਿਆਦਾ।
ਧਿਆਨ ਦੇ ਵਿੱਚ ਕਿੰਨੇ ਬੰਦੇ ਸੀਗੇ ਟੋਟਲ?
ਹਾਂਜੀ, ਮੇਰੀ ਫੈਮਿਲੀ ਦੇ ਵਿੱਚੋਂ ਕੁੱਲ ਮਿਲਾ ਕੇ 6-7 ਜਾਣੇ ਸੀ ਤੇ ਅਣਪਛਾਤੇ 6 ਜਾਣੇ ਹੋਰ ਸੀਗੇ ਜੀ।
ਅੱਛਾ, ਕਿੰਨੇ ਸਮੇਂ ਤੋਂ ਪਰੇਸ਼ਾਨ ਕਰ ਰਹੇ ਸੀਗੇ ਇਸ ਚੀਜ਼ ਨੂੰ ਲੈ ਕੇ?
8 ਮਹੀਨਿਆਂ ਤੋਂ ਜੀ।
8 ਮਹੀਨੇ ਤੋਂ ਲਗਾਤਾਰ?
ਲਗਾਤਾਰ ਜੀ, ਇੱਕ ਮਹੀਨਾ ਤਾਂ ਯਾਨੀ ਕਿ ਵੈਸੇ ਹੀ ਟੱਪ ਗਿਆ ਸੀਗਾ।
ਕਦੇ ਕੰਪਲੇਂਟ ਨਹੀਂ ਕੀਤੀ ਇਸ ਸੰਬੰਧੀ?
ਕੀਤੀ ਸੀ ਸਰ, ਸਿਟੀ 2 ਦੇ ਵਿੱਚ 2-3 ਵਾਰੀ ਕੰਪਲੀਟ ਕੀਤੀ ਹੈ, ਪਰ ਮੇਰੀ ਸੁਣਵਾਈ ਨਹੀਂ ਹੋਈ।
ਅੱਛਾ।
ਬਿਲਕੁਲ ਵੀ ਸੁਣਵਾਈ ਨਹੀਂ ਹੋਈ ਸਰ ਮੇਰੀ।
ਲੱਗਦਾ ਅੱਜ ਸੁਣਵਾਈ ਵੀ ਹੋਈ ਹੈ ਵੀ FIR ਦਰਜ ਹੋ ਗਈ ਹੈ, ਜਿੱਥੇ ਕਹਿੰਦੇ ਵੀ ਪ੍ਰਸ਼ਾਸਨ ਵੀ ਸਖਤ ਹੋਇਆ ਉਸ ਚੀਜ਼ ਨੂੰ ਲੈ ਕੇ, ਲੱਗਦਾ ਵੀ ਉਹ ਸੁਣਵਾਈ ਹੁਣ ਹੋ ਰਹੀ ਹੈ ਤੇ ਕਾਰਵਾਈ ਹੋ ਉਹਨਾਂ ਤੇ?
ਦੇਖੋ ਜੀ, ਸਮਝ ਤੋਂ ਬਾਹਰ ਆਈ ਮੇਰੇ, ਮੈਨੂੰ ਤਾਂ ਜਿੰਨਾ ਚਿਰ ਪੂਰਾ ਰਿਜ਼ਲਟ ਨਹੀਂ ਮਿਲਦਾ ਓਨਾ ਚਿਰ ਮੈਂ ਕੁਛ ਵੀ ਕਹਿ ਨਹੀਂ ਸਕਦੀ ਸਰ, ਕਿਉਂਕਿ ਸਭ ਤੋਂ ਮੇਨ ਗੱਲ ਹੈ ਜਿਹੜੀ ਮੇਰੇ ਸੁਣਨ ਦੇ ਵਿੱਚ ਆਈ ਹੈ ਵੀ ਉਹਨਾਂ ਦਾ ਜਿਹੜਾ ਮੇਨ ਬੰਦਾ ਜੀ, ਉਹ ਹਾਲੇ ਬਾਹਰ ਤੁਰਿਆ ਫਿਰਦਾ। ਉਹਦਾ ਨਾਂ ਹਰਦੀਪ ਸਿੰਘ ਬੱਬੂ ਹੈ, ਜੋ ਕਿ ਮੇਰੇ ਨੰਦੋਈਏ ਦਾ ਬੇਟਾ ਜੀ।
ਅੱਛਾ।
ਸਾਰਾ ਕੰਮ ਉਹਨੇ ਕੀਤਾ। ਸਭ ਤੋਂ ਪਹਿਲਾਂ ਪੌੜੀ ਕੰਧ ਨੂੰ ਲਾ ਕੇ ਛਾਲ ਉਸੇ ਨੇ ਹੀ ਮਾਰੀ ਸੀ ਤੇ ਉਸੇ ਨੇ ਮੇਨ ਗੇਟ ਦਾ ਜਿੰਦਾ ਤੋੜਿਆ ਸੀਗਾ ਜੀ।
ਅੱਛਾ, ਘਰ ਲੌਕ ਸੀ ਤੇ ਜਿਹੜੀ ਕੰਧ ਟੱਪ ਕੇ ਅੰਦਰ ਹੋਏ ਨੇ।
ਹਾਂਜੀ ਸਰ, ਹਾਂਜੀ ਸਰ।
ਤਾਂ ਪਰਿਵਾਰਕ ਮੈਂਬਰਾਂ ਤੋਂ ਵੀ ਜਾਣਦੇ ਆ, ਨਵਦੀਪ ਨੇ ਦੱਸਿਆ ਵੀ 8 ਮਹੀਨੇ ਤੋਂ ਲਗਾਤਾਰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਕੁੱਟਮਾਰ ਜਿਹੜੀ cctv ਆ ਉਹ ਸਾਫ਼ ਬਿਆਨ ਕਰਦੀ ਹੈ ਵੀ ਕਿੰਨੀ ਬੇਰਹਿਮੀ ਦੇ ਨਾਲ ਇੱਕ ਔਰਤ ਨੂੰ ਕੁੱਟਿਆ ਜਾ ਰਿਹਾ। ਪੂਰੇ ਪਰਿਵਾਰ ਨੇ ਮਿਲ ਕੇ ਇੱਕ ਔਰਤ ਨਾਲ ਕੁੱਟਮਾਰ ਕੀਤੀ ਹੈ। FIR ਤਾਂ ਦਰਜ ਹੋਈ ਹੈ, ਪਰ ਪਰਿਵਾਰ ਜੋ ਗੱਲਾਂ ਦੱਸ ਰਿਹਾ ਉਹ ਵੀ ਸੁਣਨ ਵਾਲੀਆਂ ਨੇ, ਕਿਉਂਕਿ ਕਿਤੇ ਨਾ ਕਿਤੇ ਕੁਝ ਦੋਸ਼ੀ ਨੇ ਜਿਹੜੇ ਉਹ ਗ੍ਰਿਫਤ ਤੋਂ ਬਾਹਰ ਨੇ। ਬਾਈ ਜੀ, ਕੌਣ ਕੌਣ ਰਹਿ ਗਿਆ ਜਿਹੜਾ ਗ੍ਰਿਫਤਾਰ ਨਹੀਂ ਹੋਇਆ ਤੇ ਜਿਹੜੇ ਬੰਦੇ ਦੱਸੇ ਸੀਗੇ ਉਹਨਾਂ ਦੇ ਉੱਪਰ ਹੀ ਹੋਈ ਹੈ FIR?
ਹਾਂਜੀ, ਉਹਨਾਂ ਦੀ ਹੋਈ ਆ। ਤਿੰਨ ਜਣਿਆਂ ਨੂੰ ਤਾਂ ਜੇਲ੍ਹ ਭੇਜਤਾ ਜੀ ਤੇ ਦੋ ਜਣਿਆਂ ਨੂੰ, ਜਿਹੜੀਆਂ ਜਨਾਨੀਆਂ, ਉਹਨਾਂ ਨੂੰ ਪੁਲਿਸ ਰਿਮਾਂਡ ਤੇ ਲਿਆ ਹੋਇਆ। ਤੇ ਜਿਹੜਾ ਮਤਲਬ ਕਿ ਇੱਕ ਮੁੰਡਾ ਉਹਨਾਂ ਦਾ ਬੱਬੂ, ਉਹ ਉੱਥੇ ਸ਼ਰੇਆਮ ਥਾਣੇ ਦੇ ਮੂਹਰੇ ਜਾਂ ਉਹ ਸੜਕ ਤੇ ਘੁੰਮਦਾ ਫਿਰਦਾ ਜੀ।
ਅੱਛਾ, ਮੈਨੂੰ ਇਹ ਦੱਸੋ ਵੀ ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਵੀ ਇੰਨੇ ਸਮੇਂ ਤੋਂ ਪਰੇਸ਼ਾਨ ਸੀ, ਤਾਂ ਤੁਸੀਂ ਕਦੇ ਗੱਲਬਾਤ ਕੀਤੀ ਸੀ?
ਹਾਂਜੀ, ਮੈਂ ਬ੍ਰਦਰ ਆ ਵੀਰੇ ਇਹਨਾਂ ਦਾ।
ਅੱਛਾ, ਫਿਰ ਤੁਸੀਂ ਆਏ ਸੀ ਇੱਥੇ, ਕਦੇ ਬਹਿ ਕੇ ਨਹੀਂ ਗੱਲ ਹੋਈ ਵੀ ਬਹਿ ਕੇ ਮਸਲੇ ਦਾ ਹੱਲ ਕੱਢਿਆ ਜਾਵੇ ਕਦੇ?
ਹਾਂਜੀ। ਬਹਿ ਕੇ ਮਸਲੇ ਦਾ ਹੱਲ ਬਾਈ ਕਰਦੇ ਨਹੀਂ ਉਹ। ਬਸ ਉਹ ਕਹਿੰਦੇ ਅਸੀਂ 2 ਲੱਖ ਰੁਪਈਆ ਦੇਣਾ ਤੇ ਆਪਦੀ ਕੁੜੀ ਲੈ ਜਾਓ।
ਕੀ ਕਹਿੰਦੇ ਆ?
ਜੋ ਮਤਲਬ ਕਿ ਟਰੈਕਟਰ ਟਰਾਲਾ ਜਿਹਨੇ ਮਤਲਬ ਕਿ JCB ਵਿੱਚ ਹਿੱਸਾ ਜੋ ਵੀ ਹੈ, ਮਤਲਬ ਕਿ ਉਹ ਕਹਿੰਦੇ ਅਸੀਂ ਕੁਛ ਨਹੀਂ ਦੇਣਾ, ਉਹ ਸਾਡੇ ਮੁੰਡੇ ਦਾ।
ਅੱਛਾ, ਲੱਗਦਾ ਨਹੀਂ ਵੀ ਖੇਡ ਜਾਂ ਸਮਝ ਰੱਖਿਆ ਲੋਕਾਂ ਨੇ।
ਉਹ ਖੇਡ ਸਮਝ ਬੈਠੇ ਆ ਜੀ। ਹੁਣ ਅਸੀਂ ਉੱਥੇ ਸੀਗੇ ਸਰ ਆਪਣਾ ਕੋਰਟ ਦੇ ਵਿੱਚ, ਉੱਥੇ ਵੀ ਉਹ ਹੱਸ ਹੱਸ ਗੱਲਾਂ ਕਰਦੇ ਸੀ ਪੁਲਿਸ ਨਾਲ।
ਹੈਂ?
ਹੁਣ ਜਮਾਂ ਡਰ ਹੈ ਨਹੀਂ ਗਾ ਜੀ।
ਅੱਛਾ, ਵੀ ਡਰ ਨਹੀਂ ਹੈਗਾ।
ਉਹਨਾਂ ਦਾ ਮੁੰਡਾ ਉੱਥੇ ਲੱਗਿਆ ਹੋਇਆ ਜੀ ਲੈਫਟਮੈਨ, ਉਹ ਕਹਿੰਦਾ ਤੁਸੀਂ ਮੇਰਾ ਕੁਛ ਨਹੀਂ ਵਿਗਾੜ ਸਕਦੇ, ਮੈਂ ਉੱਥੇ ਲੱਗਿਆ ਹੋਇਆ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹ ਧਮਕੀਆਂ ਦਿੰਦਾ ਜੀ।
ਜੇਕਰ ਇਹਨਾਂ ਮੁੱਦਿਆਂ ਦੀ ਗੱਲ ਕਰੀਏ ਵੀ ਔਰਤਾਂ ਨੂੰ ਬਰਾਬਰ ਦਾ ਦਰਜਾ ਤਾਂ ਦਿੰਦੇ ਆ, ਪਰ ਆਹ ਬੇਰਹਿਮੀ ਦੇ ਨਾਲ ਕੁੱਟਮਾਰ ਕਰਦੇ ਦੀ ਸਾਫ਼-ਸਾਫ਼ ਵੀਡੀਓ ਨਜ਼ਰ ਆ ਰਹੀ ਹੈ, ਤਾਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਜੋ ਇਹਦਾ ਬਣਦਾ ਹਿੱਸਾ ਉਹ ਇਸ ਤੋਂ ਇਹਨੂੰ ਦਵਾਇਆ ਜਾਵੇ। ਹੋਰ ਸਾਡੀ ਕੋਈ ਮੰਗ ਨਹੀਂ, ਕੋਈ ਅਲੱਗਾ ਮੰਗ। ਜੋ ਇਹਨਾਂ ਨੇ ਆਪ ਬਣਾਇਆ ਉਹ ਤਾਂ ਇਹਨਾਂ ਦਾ ਹੀ ਆ, ਉਹ ਉਸ ਚੋਂ ਵੀ ਹਿੱਸਾ ਭਾਲਦੇ ਜੀ।
ਅੱਛਾ, ਉਸ 'ਚੋਂ ਵੀ ਹਿੱਸਾ ਭਾਲਦੇ।
ਹਾਂਜੀ, ਖੜੇ ਟਰੈਕਟਰ ਦੀਆਂ 10 ਕਿਸ਼ਤਾਂ ਤਾਰੀਆਂ ਤੇ ਬਾਕੀ ਹੁਣ ਟਰੈਕਟਰ ਮਤਲਬ ਕਿ ਅਕਸਰ ਹਜੇ ਕਿਸ਼ਤਾਂ ਰਹਿੰਦੀਆਂ ਜੀ ਉਹਦੀਆਂ, ਤੇ ਉਸ ਚੋਂ ਵੀ ਬਰਾਬਰ ਦਾ ਹਿੱਸਾ ਭਾਲਦੇ ਆ ਜੀ।
ਅੱਛਾ ਅੱਛਾ, ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ ਸੀ ਉਹ ਮੈਡਮ ਸਾਡੇ ਨਾਲ ਨੇ, ਅਕਸਰ ਹੀ ਸਮਾਜ ਸੇਵਾ ਵੀ ਕਰਦੇ ਆ, ਬਹੁਤ ਸਾਰੇ ਇਹੋ ਜਿਹੇ ਮੁੱਦੇ ਵੀ ਚੁੱਕਦੇ ਰਹਿੰਦੇ ਆ, ਗੱਲਬਾਤ ਕਰਦੇ ਆ। ਮੈਡਮ, ਕਦੋਂ ਤੁਹਾਡੇ ਕੋਲ ਕੇਸ ਆਇਆ ਸੀ ਤੇ ਕਿਵੇਂ ਪਤਾ ਲੱਗਿਆ ਵੀ ਇਹ ਹਾਲ ਜਿਹੜੇ ਪਰਿਵਾਰ ਵੱਲੋਂ ਕੀਤੇ ਗਏ ਆ?
ਹਾਂ, ਇਹ ਹੈਗਾ ਵੀਰ ਜੀ, ਸਾਡੇ ਕੋਲੇ ਕੱਲ੍ਹ ਕੇਸ ਆਇਆ ਤੇ ਕਿ ਇੱਕ ਲੇਡੀ ਦੀ ਕੁੱਟਮਾਰ ਕੀਤੀ ਗਈ ਹੈ ਤੇ ਤੁਸੀਂ ਪਹੁੰਚੋ।
ਤਾਂ ਵੀਰ ਜੀ, ਅਸੀਂ ਉਸ ਟਾਈਮ ਤੇ ਪਹੁੰਚੇ, ਜਦੋਂ ਅਸੀਂ ਦੇਖਿਆ ਇਹ ਪੁਲਿਸ ਸਟੇਸ਼ਨ ਜਾ ਚੁੱਕੇ ਸੀ। ਇਹਨਾਂ ਦੀ ਬੜੀ ਹਾਲਤ ਖਰਾਬ ਸੀ, ਮਤਲਬ ਬੈਠਿਆ ਨਹੀਂ ਜਾਂਦਾ ਸੀ, ਬੋਲਿਆ ਨਹੀਂ ਜਾਂਦਾ ਸੀ। ਚਲੋ ਅਸੀਂ ਪਹਿਲਾਂ ਇਹ ਸੋਚਿਆ ਵੀ ਜੋ ਵੀ ਹੋਣਾ ਉਹ ਤਾਂ ਬਾਅਦ 'ਚ ਹੋਣਾ, ਪਹਿਲਾਂ ਇਸ ਨੂੰ ਇਹਦਾ ਟਰੀਟਮੈਂਟ ਕਰਵਾਇਆ ਜਾਵੇ। ਅਸੀਂ ਇਸ ਨੂੰ ਲੇਡੀ ਨੂੰ ਹਸਪੀਟਲ ਵਿੱਚ ਲੈ ਕੇ ਆਏ ਆਂਗੇ, ਇਹਨਾਂ ਦਾ ਟਰੀਟਮੈਂਟ ਸ਼ੁਰੂ ਕਰਵਾਇਆ ਤੇ ਪੇਨ ਕਿਲਰ ਵਗੈਰਾ ਜੋ ਹੁੰਦਾ ਇਹਨਾਂ ਦਾ ਡਾਕਟਰੀ, ਉਹ ਸਾਰਾ ਇਹਨਾਂ ਨੇ ਕੀਤਾ। ਪਰ ਇਹਨਾਂ ਦੀ ਜਿਹੜੀ ਹਾਲਤ ਸੀ ਨਾ ਵੀਰ ਜੀ, ਬਹੁਤ ਹੀ ਜ਼ਿਆਦਾ ਨਾਜ਼ੁਕ ਸੀ ਉਸ ਟਾਈਮ ਤੇ ਜਦੋਂ ਅਸੀਂ ਕੱਲ੍ਹ ਆਏ ਹਾਂ। ਤਾਂ ਉਸ ਤੋਂ ਬਾਅਦ ਫਿਰ ਅਸੀਂ ਮਤਲਬ ਪੁਲਿਸ ਕੋਲ ਗਏ ਕਿ ਜੀ ਤੁਸੀਂ ਕਰੋ ਕੁਛ ਵੀ ਕਾਰਵਾਈ ਜੋ ਬਣਦੀ ਹੈ ਤੁਹਾਡੀ ਹੁੰਦੀ ਹੈ। ਚਲੋ ਉਹਨਾਂ ਨੇ ਕੁਛ ਰਿਸਪੌਂਸ ਸਾਨੂੰ ਦਿੱਤਾ, ਇਸ ਤਰ੍ਹਾਂ ਨਹੀਂ ਹੈ ਕਿ ਕੋਈ ਰਿਸਪੌਂਸ ਸਾਨੂੰ ਨਹੀਂ ਦਿੱਤਾ ਗਿਆ, ਪੁਲਿਸ ਨੇ ਵੀ ਰਿਸਪੌਂਸ ਦਿੱਤਾ ਹੈਗਾ। ਤੇ ਉਸ ਤੋਂ ਬਾਅਦ ਇਹਨਾਂ ਦੇ ਦੋ ਤਿੰਨ ਬੰਦੇ ਕਹਿ ਰਹੇ ਨੇ ਕਿ ਵੀ ਉਹਨਾਂ ਨੇ ਕੀਤੇ ਅਰੈਸਟ, ਬਟ ਕਹਿੰਦੇ ਕਿ ਜਿਹੜਾ ਮੇਨ ਬੰਦਾ ਹੈ, ਮੇਨ ਪਰਸਨ ਹੈ, ਉਹ ਹਲੇ ਬਾਹਰ ਹੈ ਖੁੱਲ੍ਹੇਆਮ।
ਅੱਛਾ ਮੈਡਮ, ਔਰਤਾਂ ਨੂੰ ਬਰਾਬਰ ਦਾ ਦਰਜਾ ਤਾਂ ਦਿੱਤਾ ਜਾਂਦਾ, ਪਰ ਇਸ ਤਰੀਕੇ ਨਾਲ ਬੇਰਹਿਮੀ ਦੇ ਨਾਲ ਕੁੱਟਣਾ, ਲੱਗਦਾ ਨਹੀਂ ਵੀ ਸਮਾਜ ਦੇ ਵਿੱਚ ਹਲੇ ਵੀ ਉਹ ਸੋਚ ਲੋਕਾਂ ਨੇ ਬਦਲੀ ਨਹੀਂ?
ਬਿਲਕੁਲ ਬਿਲਕੁਲ ਸਰ, ਔਰਤਾਂ ਨੂੰ ਕਾਗਜ਼ਾਂ ਦੇ ਵਿੱਚ, ਪੇਪਰਾਂ ਦੇ ਵਿੱਚ ਹੀ ਬਰਾਬਰਤਾ ਦਾ ਜਿਹੜਾ ਦਰਜਾ ਦਿੱਤਾ ਜਾਂਦਾ ਹੈਗਾ, ਇਹਨਾਂ ਨੂੰ ਅਸਲੀਅਤ ਵਿੱਚ ਕੋਈ ਦਰਜਾ ਬਰਾਬਰ ਨਹੀਂ ਮਿਲਿਆ ਹੈਗਾ। ਦੇਖਦੇ ਹਾਂ ਸਾਡੇ ਕੋਲ ਕਾਫੀ ਕੇਸਸ ਆਉਂਦੇ ਨੇ, ਇਸ ਤਰ੍ਹਾਂ ਦੇ ਆਉਂਦੇ ਨੇਗੇ। ਦੇਖੋ ਤੁਸੀਂ ਵੀਡੀਓ ਵਿੱਚ ਦੇਖੋ ਵੀ ਇਹ ਬਰਾਬਰਤਾ ਦਾ ਕਿਹੋ ਜਿਹਾ ਦਰਜਾ, ਪਸ਼ੂਆਂ ਵਾਂਗ ਘੜੀਸਿਆ ਜਾਂਦਾ ਹੈ, ਕਿਵੇਂ ਉਹਦੇ ਵਾਲ ਪੱਟੇ ਜਾਂਦੇ ਆ। ਕੋਈ ਵੀ ਮਸਲਾ ਹੈ ਆਪਾਂ ਰਿਸ਼ਤੇਦਾਰ ਬੁਲਾ ਕੇ ਹੱਲ ਕਰ ਸਕਦੇ ਹਾਂ, ਕੋਈ MC ਹੁੰਦਾ, ਸਰਪੰਚ ਹੁੰਦਾ, ਕੁਛ ਵੀ ਹੈਗਾ, ਪ੍ਰਸ਼ਾਸਨ ਵੀ ਹੈਗਾ। ਹੁਣ ਵੀ ਤਾਂ ਆਪਾਂ ਪ੍ਰਸ਼ਾਸਨ ਕੋਲ ਹੀ ਆਏ ਹਾਂ ਨਾ, ਪਹਿਲਾਂ ਵੀ ਹੋ ਚੁੱਕਿਆ ਹੈ, ਸ਼ਰੇਆਮ ਇਹ ਧੱਕਾ ਹੈ। ਦੇਖੋ ਇਸ ਤਰ੍ਹਾਂ ਦਾ ਕੋਈ ਮੈਨੂੰ ਤਾਂ ਨਜ਼ਰ ਨਹੀਂ ਆਇਆ ਕੋਈ ਬਰਾਬਰਤਾ ਦਾ ਕੋਈ ਅਧਿਕਾਰ ਦਿੱਤਾ ਹੈ। ਵੀਰ ਜੀ, ਆਪਾਂ ਕਿਸੇ ਲੇਡੀ ਦੀ ਦੇਖੋ ਇਹ ਨਹੀਂ ਕਹਿ ਸਕਦੇ ਵੀ ਉਹਦੇ ਹਸਬੈਂਡ ਦੀ ਡੈਥ ਕਦੋਂ ਹੋਣੀ ਆ, ਆਪਾਂ ਲੜਕੀ ਨੂੰ ਵਿਆਹ ਕੇ ਤੋਰਦੇ ਹਾਂ, ਠੀਕ ਹੈ, ਤਾਂ ਇਹ ਤਾਂ ਨਹੀਂ ਆਪਾਂ ਸੋਚ ਸਕਦੇ ਵੀ ਉਹਦੀ ਕਦੋਂ ਡੈਥ ਹੋਣੀ ਹੈਗੀ। ਇਹ ਕੀ ਰੂਲ ਹੋਇਆ ਵੀ ਜਦੋਂ ਉਹਦੇ ਹਸਬੈਂਡ ਦੀ ਡੈਥ ਹੋ ਗਈ ਤਾਂ ਫਿਰ ਉਹਨੂੰ ਘਰੋਂ ਕੱਢ ਦੋ? ਇਹ ਤਾਂ ਕੋਈ ਗੱਲ ਨਾ ਬਣੀ, ਕੋਈ ਸੇਫ ਨਹੀਂ ਹੈਗੀ, ਕੋਈ ਫਿਊਚਰ ਨਹੀਂ ਹੈਗਾ।
ਅੱਛਾ, ਫਿਲਹਾਲ ਦੀ ਘੜੀ ਜੇ ਸਰਕਾਰ ਤੋਂ ਪਰਿਵਾਰ ਤਾਂ ਮੰਗ ਕਰ ਰਿਹਾ ਵੀ ਉਹ ਦੋਸ਼ੀ ਕੁਝ ਬਚੇ ਨੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਔਰਤਾਂ ਦੀ ਸੁਰੱਖਿਆ ਲਈ ਕੀ ਮੰਗ ਕਰੋਗੇ ਸਰਕਾਰ?
ਮੈਂ ਤਾਂ ਜੀ ਇਹੀ ਕਹਿੰਦੀ ਹਾਂ, ਕੋਈ ਇਸ ਤਰ੍ਹਾਂ ਦਾ ਕਾਨੂੰਨ ਹੀ ਬਣਨਾ ਚਾਹੀਦਾ ਵੀ ਜਿਹੜੀਆਂ ਔਰਤਾਂ ਵਿਚਾਰੀਆਂ ਘਰੇਲੂ ਹਿੰਸਾ ਦਾ ਸ਼ਿਕਾਰ ਨੇ। ਦੇਖੋ ਕਈ ਔਰਤਾਂ ਕੀ ਹੁੰਦੀਆਂ ਨੇ ਵੀਰ ਜੀ, ਆਪਣੇ ਪੇਰੈਂਟਸ ਦੀ, ਪੇਕਿਆਂ ਦੀ ਲਾ ਲਓ ਆਪਾਂ ਇੱਜ਼ਤ ਕਰਕੇ ਨਹੀਂ ਬੋਲਦੀਆਂ, ਜਾਂ ਫਿਰ ਤੁਸੀਂ ਐਂ ਲਾ ਲਓ ਕੋਈ ਡਰ, ਕੋਈ ਦਬਾਅ, ਤੇ ਉਹ ਸ਼ੋਸ਼ਣ ਦਾ ਸ਼ਿਕਾਰ ਵੀ ਹੁੰਦੀਆਂ ਨੇ, ਘਰੇਲੂ ਹਿੰਸਾ ਦਾ ਵੀ ਸ਼ਿਕਾਰ ਹੁੰਦੀਆਂ ਨੇਗੀਆਂ। ਤਾਂ ਮੈਂ ਤਾਂ ਇਹ ਗੱਲ ਕਹਿਣੀ ਆ, ਮੈਂ ਇਹ ਨਹੀਂ ਕਹਿੰਦੀ ਕਿ ਸਾਰੀਆਂ ਔਰਤਾਂ ਹੀ ਸੱਚ ਬੋਲਦੀਆਂ ਨੇ, ਪਰ ਜਿਹੜੀਆਂ ਔਰਤਾਂ ਨਾਲ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ, ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹ ਮੰਗ ਕੀਤੀ ਜਾਂਦੀ ਹੈ ਕੋਈ ਇੱਦਾਂ ਦਾ ਕੋਈ ਰੂਲ ਬਣਾਇਆ ਜਾਵੇ, ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਕਿ ਵਿਚਾਰੀਆਂ ਆਪਦੀ ਇਹ ਇੱਕ ਜ਼ਿੰਦਗੀ ਅੱਛੇ ਤਰੀਕੇ ਨਾਲ ਜਿਉ ਸਕਣ, ਕੁੱਟਮਾਰ ਦਾ ਸ਼ਿਕਾਰ ਇਹ ਨਾ ਹੋ ਸਕਣ।
ਤਾਂ ਦੇਖ ਸਕਦੇ ਹੋ ਵੀ ਕਿਤੇ ਨਾ ਕਿਤੇ ਪਰਿਵਾਰ ਹੈ ਜੋ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇੱਕ ਹੀ ਮੰਗ ਕਰਦਾ ਵੀ ਜਿੰਨੀ ਬੇਰਹਿਮੀ ਦੇ ਨਾਲ ਨਵਦੀਪ ਕੌਰ ਨੂੰ ਕੁੱਟਿਆ ਗਿਆ, ਵੀ ਹੋਰ ਔਰਤਾਂ ਜਿਹੜੀਆਂ ਹਿੰਸਾ ਦਾ ਸ਼ਿਕਾਰ ਨਾ ਹੋਣ। ਤੇ ਸਹੁਰਾ ਪਰਿਵਾਰ ਵੱਲੋਂ ਜਿੱਥੇ ਲੜਕੀ ਨੂੰ ਵਿਆਹ ਕੇ ਲਿਆਂਦਾ ਜਾਂਦਾ ਤੇ ਉਸ ਤੋਂ ਬਾਅਦ ਜੋ ਤਸ਼ੱਦਦ ਜਿਹੜਾ ਔਰਤਾਂ ਦੇ ਉੱਪਰ ਕੀਤਾ ਜਾ ਰਿਹਾ, ਉਸ ਦੇ ਲਈ ਸਰਕਾਰ ਨੂੰ ਵੀ ਇੱਕ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ। ਤਾਂ ਨਵਦੀਪ ਨੂੰ ਇਨਸਾਫ ਮਿਲਿਆ, ਪਰ ਪਰਿਵਾਰ ਦੀ ਮੰਗ ਹੈ ਵੀ ਜਿਹੜੇ ਦੋਸ਼ੀਆਂ ਨੇ ਸਭ ਕੁਝ ਕਰਵਾਇਆ ਸੀ ਉਹ ਗ੍ਰਿਫਤ ਤੋਂ ਬਾਹਰ ਨੇ। ਹੁਣ ਦੇਖਣਾ ਇਹ ਹੈ ਵੀ ਸਰਕਾਰ ਤੇ ਪ੍ਰਸ਼ਾਸਨ ਇਸ ਬਾਰੇ ਕੀ ਐਕਸ਼ਨ ਲੈਂਦਾ ਹੈ।
ਮਾਨਸਾ ਦੇ ਵਿੱਚ ਨਵਦੀਪ ਕੌਰ ਦੀ ਜੀ ਕੁੱਟਮਾਰ ਦਾ ਸਹੁਰੇ ਪਰਿਵਾਰ ਵੱਲੋਂ ਮਾਮਲਾ ਸਾਹਮਣੇ ਆਇਆ ਸੀ। ਉਸ ਨੂੰ ਲੈ ਕੇ ਨਵਦੀਪ ਕੌਰ ਦੇ ਬਿਆਨਾਂ ਤੇ ਥਾਣਾ ਸਿਟੀ 2 ਮਾਨਸਾ ਮਾਮਲਾ ਦਰਜ ਕਰ ਲਿਆ ਹੈ। ਮੁਕੱਦਮਾ ਨੰਬਰ 34 ਮਿਤੀ 9/3/24 ਅਧੀਨ ਧਾਰਾ 323, 33 ਜੀ, 115 ਜੀਵਨ 2 ਜੀ, 307, 74, 191 ਜੀਵਨ 3 ਜੀ, 190 BNS ਤਹਿਤ ਮਾਮਲਾ ਦਰਜ ਕੀਤਾ ਜੀ। ਇਹ 9 ਜਣਿਆਂ ਤੇ 9 ਬੰਦਿਆਂ ਤੇ ਦਰਜ ਕੀਤੇ ਜੀ। 6 ਬਾਈ ਨੇਮ ਨੇ, 3 ਨਾਮਜ਼ਦ ਨੇ, ਜਿਨ੍ਹਾਂ ਵਿੱਚੋਂ 5 ਜਣਿਆਂ ਦੀ ਗ੍ਰਿਫਤਾਰੀ ਕਰ ਲਈ ਹੈ ਜੀ। ਬਾਕੀ ਦੋਸ਼ੀਆਂ ਨੂੰ ਜਲਦੀ ਤੋਂ ਗ੍ਰਿਫਤਾਰ ਕੀਤਾ ਜਾਵੇਗਾ ਜੀ। ਹਾਲੇ ਤਫਤੀਸ਼ ਜਾਰੀ ਹੈ ਜੀ। ਤਫਤੀਸ਼ ਦੌਰਾਨ ਤੋਂ ਤੱਥ ਸਾਹਮਣੇ ਆਉਣਗੇ, ਕਾਰਵਾਈ ਕੀਤੀ ਜਾਵੇਗੀ।
ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, Jagbani ਟੀਵੀ, ਮਾਨਸਾ।